ਸਾਡੇ ਮੁਕਤਸਰ ਦੇ ਪ੍ਰੇਮੀ ਚੰਦ ਸਿੰਘ ਜੀ, ਜੋ ਅੱਜ ਸਰੀਰ ਦਾਨ ਕੀਤਾ ਗਿਆ ਹੈ। ਡੇਰਾ ਸੱਚਾ ਸੌਦਾ ਸਿਰਸਾ ਦੀ ਪਰੰਪਰਾ ਦੇ ਮੁਤਾਬਕ ਅੱਜ ਸਰੀਰ ਦਾਨ ਕੀਤਾ ਗਿਆ ਹੈ। ਗਾਜ਼ੀਆਬਾਦ ਦੇ ਹਸਪਤਾਲ ਦੇ ਵਿੱਚ ਇਹਨਾਂ ਦੀ ਬੋਡੀ ਡੋਨੇਟ ਹੋਈ ਹੈ, ਜਿੱਥੇ ਕਿ ਬੱਚਿਆਂ ਨੂੰ ਪੜ੍ਹਾਈ ਹੁੰਦੀ ਹੈ ਅਤੇ ਮੈਡੀਕਲ ਖੋਜਾਂ ਲਈ ਇਹਨਾਂ ਦਾ ਸਰੀਰ ਦਿੱਤਾ ਗਿਆ ਹੈ। ਅਸੀਂ ਪਰਿਵਾਰ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਦੀ ਇੱਛਾ ਮੁਤਾਬਕ ਪਰਿਵਾਰ ਨੇ ਆਪਦਾ ਰਾਏ ਮਸ਼ਵਰਾ ਕਰਕੇ ਤੇ ਉਹਨਾਂ ਦਾ ਅੱਜ ਮੈਡੀਕਲ ਖੋਜਾਂ ਲਈ ਸਰੀਰ ਦਾਨ ਕੀਤਾ ਗਿਆ ਹੈ। ਡੇਰਾ ਸੱਚਾ ਸੌਦਾ ਦੀ ਸਾਰੀ ਸਾਧ ਸੰਗਤ ਹਾਜ਼ਰ ਹੈ, ਜ਼ਿੰਮੇਵਾਰ ਹਾਜ਼ਰ ਹੈ। ਅਸੀਂ ਸਾਰੇ ਪਰਿਵਾਰ ਵੱਲੋਂ ਸਾਰੀ ਸਾਧ ਸੰਗਤ ਦਾ ਸ਼ੁਕਰਗੁਜ਼ਾਰ ਹਾਂ।
ਹਾਂਜੀ।
ਧੰਨ ਧੰਨ ਸਤਿਗੁਰੂ ਤੇਰੇ ਆਸਰੇ। ਅੱਜ ਜੋ ਆਪਣੇ ਸੱਚਖੰਡ ਵਾਸੀ ਪ੍ਰੇਮੀ ਚੰਦ ਸਿੰਘ ਇੰਸਾਂ ਜੀ, ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਸਰੀਰ ਦਾਨ ਕੀਤਾ ਗਿਆ, ਜੋ ਕਿ ਸ਼੍ਰੀ ਰਾਮਾਨੰਦ ਜੀ ਮੈਡੀਕਲ ਕਾਲਜ ਗਾਜ਼ੀਆਬਾਦ ਵਿੱਚ ਭੇਜਿਆ ਗਿਆ। ਤਾਂ ਬਾਈ ਚੰਦ ਸਿੰਘ ਇੰਸਾਂ ਜੀ ਨੇ ਜਿਹੜਾ ਪਰਮ ਪਿਤਾ ਜੀ ਸ਼ਾਹ ਸਤਨਾਮ ਜੀ ਮਹਾਰਾਜ ਜੀ ਤੋਂ ਨਾਮ ਸ਼ਬਦ ਦੀ ਅਨਮੋਲ ਦਾਤ ਲਈ ਹੋਈ ਸੀ। ਤਾਂ ਜਦੋਂ ਡਾਕਟਰਾਂ ਨੇ ਆ ਕੇ ਦਰਬਾਰ ਦੇ ਵਿੱਚ, ਡੇਰਾ ਸੱਚਾ ਸੌਦਾ ਵਿੱਚ ਪੂਜਨੀਕ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਸਾਨੂੰ ਜਿਹੜਾ ਮ੍ਰਿਤਕ ਦੇਹਾਂ ਜਿਹੜੀਆਂ ਨਹੀਂ ਮਿਲਦੀਆਂ, ਤਾਂ ਅਸੀਂ ਜਿਹੜੀਆਂ ਲਵਾਰਸ ਲਾਸ਼ਾਂ ਨੇ, ਗਲੀਆਂ ਸੜੀਆਂ ਜਾਂ ਜੀਵ ਜੰਤੂਆਂ ਦੇ ਉੱਪਰ ਮੈਡੀਕਲ ਖੋਜਾਂ ਵਾਸਤੇ ਬੱਚਿਆਂ ਨੂੰ ਪੜ੍ਹਾਉਣੇ ਆ। ਤਾਂ ਪਿਤਾ ਜੀ ਨੂੰ ਵੀ ਬਹੁਤ ਇਸ ਗੱਲ ਦਾ ਮਹਿਸੂਸ ਹੋਇਆ। ਤਾਂ ਦਰਬਾਰ ਦੁਆਰਾ, ਪਿਤਾ ਜੀ ਦੁਆਰਾ ਫਿਰ ਇਹ ਨਵੀਂ ਇੱਕ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਰੀਰ ਦਾਨ ਜਿਹੜਾ ਕੀਤਾ ਜਾ ਰਿਹਾ। ਤਾਂ ਉਹ ਮੁਹਿੰਮ ਦੇ ਵਿੱਚ ਲੱਖਾਂ ਲੋਕਾਂ ਨੇ ਜਿਹੜੇ ਆਪਣੇ ਫਾਰਮ ਭਰੇ, ਜਿਹਦੇ ਵਿੱਚੋਂ ਬਾਈ ਚੰਦ ਸਿੰਘ ਇੰਸਾਂ ਜੀ ਵੀ ਇੱਕ ਸੀ। ਤਾਂ ਇਹਨਾਂ ਨੇ ਜਿਹੜਾ ਜਿਉਂਦੇ ਜੀ ਵੀ ਆਪਣਾ ਜਿਹੜਾ ਇਹ ਦੇਹ ਨੂੰ ਜਿਹੜਾ ਮਾਨਵਤਾ ਦੇ ਲਈ, ਸਮਾਜ ਦੇ ਲਈ ਹਮੇਸ਼ਾ ਤਤਪਰ ਰਹੇ ਨੇ। ਤਾਂ ਜਦੋਂ ਵੀ ਕੋਈ ਦਰਬਾਰ ਦੇ ਵਿੱਚੋਂ ਜਾਂ ਮਾਨਵਤਾ ਦੇ ਕੰਮਾਂ ਦੇ ਲਈ ਆਸ ਪੜੋਸ ਤੋਂ ਕੋਈ ਵੀ ਸੁਨੇਹਾ ਆਉਣਾ, ਤਾਂ ਇਹਨਾਂ ਨੇ ਜਿਹੜਾ ਆਪਣਾ ਪਹਿਲ ਕਦਮੀ ਰੱਖੀ। ਤਾਂ ਅੱਜ ਜਿਹੜਾ ਸ੍ਰੀ ਮੁਕਤਸਰ ਸਾਹਿਬ ਬਲਾਕ ਦੇ ਵਿੱਚੋਂ ਇਹਨਾਂ ਦਾ ਜਿਹੜਾ 15ਵਾਂ ਸਰੀਰ ਦਾਨ ਜਿਹੜਾ ਬਲਾਕ ਵੱਲੋਂ ਕੀਤਾ ਜਾ ਰਿਹਾ, ਜਿਹਦੇ ਵਿੱਚ ਅੱਜ ਜਿਹੜਾ ਏਡਾ ਵੱਡਾ ਹਜੂਮ, ਸਾਧ ਸੰਗਤ, ਰਿਸ਼ਤੇਦਾਰ, ਦੋਸਤ ਮਿੱਤਰ ਜਿਹੜੇ ਆ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ। ਤਾਂ ਪਰਿਵਾਰ ਦੀ ਸਹਿਮਤੀ ਦੇ ਨਾਲ ਪਰਿਵਾਰ ਵੱਲੋਂ ਜਿਹੜਾ ਸਰੀਰ ਦਾਨ ਕੀਤਾ ਜਾ ਰਿਹਾ। ਇਹ ਸਮਾਜ ਇਸ ਕੀਤੀ ਹੋਈ ਸੇਵਾ ਦਾ ਜਿਹੜਾ ਅਹਿਸਾਨ ਆ ਨਹੀਂ ਚੁਕਾ ਸਕਦਾ, ਕਿਉਂਕਿ ਜਿਹੜੀ ਇਹ ਮਿੱਟੀ ਇਹ ਸਰੀਰ ਨੇ ਹੋਣਾ ਸੀ, ਮਿੱਟੀ ਵੀ ਜਿਹੜੀ ਸਮਾਜ ਦੇ ਲੇਖੇ ਲੱਗੀ। ਬੱਚੇ ਜਿਹੜੇ ਸਾਡੇ ਆ ਉਹ ਡਾਕਟਰੀ ਦੀ ਜਿਹੜੀ ਆ ਸਿੱਖ ਕੇ ਇਹ ਸਮਾਜ ਦੇ ਕੰਮ ਆਉਣਗੇ ਔਰ ਸਮਾਜ ਨੂੰ ਜਿਹੜੀ ਇਹ ਨਵੀਂ ਸੇਧ ਜਿਹੜੀ ਆ ਚੰਦ ਸਿੰਘ ਜੀ ਜਿਹੜੀ ਦੇ ਕੇ ਗਏ।